ਅੱਜ ਅਸੀਂ ਜਿਹੜੀ ਵੱਲਾ ਸੁਲਤਾਨਵਿੰਡ ਨਹਿਰ ਤੇ ਹੰਸਲੀ ਤੇ ਖੜੇ ਆਂ, ਤਾਰਾਂ ਵਾਲੇ ਪੁਲ ਤੇ, ਜਿੱਥੋਂ ਪਵਿੱਤਰ ਸਰੋਵਰ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰਾਂ ਵਾਸਤੇ ਜਲ ਜਾਂਦਾ ਹੈ। ਔਰ ਉੱਥੇ ਅਸੀਂ ਮਨਰੇਗਾ ਤੋਂ ਜਿਹੜੀ ਪਿਛਲੇ ਸਮੇਂ ਦੀ ਲੇਬਰ ਲੱਗੀ ਹੈ, ਉਹਦੇ ਅੱਜ ਕੰਮ ਦਾ ਜਾਇਜ਼ਾ ਲੈਣ ਆਏ ਹਾਂ, ਕਿਉਂਕਿ ਬਹੁਤ ਮੰਦੀ ਹਾਲਤ ਸੀ ਔਰ ਉਹਦੀ ਸਫਾਈ ਦਾ ਪ੍ਰਬੰਧ ਵੀ ਕੀਤਾ ਔਰ ਇਹਨੂੰ ਸਿਵਲ ਦਾ ਕੰਮ ਥੋੜ੍ਹਾ ਹੋਣ ਵਾਲਾ ਆ। ਉਹਦੇ 'ਤੇ ਮੈਂ ਸੋਨੂ ਜੀ ਨੂੰ ਕਿਹਾ ਕਿ ਉਹਦੇ 'ਤੇ ਵੀ ਵਰਕਆਊਟ ਕਰੋ ਵੀ ਕਿਸ ਤਰੀਕੇ ਦੇ ਨਾਲ ਅਸੀਂ ਇਹ ਪਾਣੀ ਸਾਫ਼ ਜਿਹੜਾ ਉਹ ਜਾਵੇ, ਕਿਉਂਕਿ ਕੋਈ ਸ਼ੱਕ ਨਹੀਂ ਕਿ ਅਗਲੇ ਬੰਨੇ ਫਿਲਟਰ ਲੱਗੇ ਨੇ ਬਹੁਤ ਵੱਡੇ ਵੱਡੇ, ਪਰ ਇੱਥੋਂ ਵੀ ਜਿਹੜਾ ਪਾਣੀ ਹੈ ਉਹ ਸਾਫ਼ ਹੋ ਕੇ ਉੱਥੇ ਜਾਣਾ ਚਾਹੀਦਾ। ਸੋ ਇਹਦੇ ਦੋ ਪੜਾਅ ਬਣਾਉਣ ਦੀ ਮੈਂ ਇਹਨਾਂ ਨਾਲ ਗੱਲ ਕੀਤੀ ਹੈ। ਪਹਿਲਾਂ ਵੀ ਇੱਕ ਮਹਾਂਪੁਰਸ਼ ਜਿਹੜੇ ਨੇ ਉਹ ਇੱਥੇ ਸੇਵਾ ਕਰਦੇ ਨੇ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਸੀ ਔਰ ਹੁਣ ਇਹਦੀ ਤਾਲਾ ਖੋਲ੍ਹ ਕੇ ਉਹਨਾਂ ਤੋਂ ਚਾਬੀ ਲੈ ਕੇ ਜਿਹੜੀ ਅੰਦਰ ਦੀ ਸਫਾਈ ਹੈ ਉਹ ਵੀ ਇਹਦੀ ਹੰਸਰੀ ਦੀ ਕਰਾਈ ਜਾਏਗੀ, ਤਾਂ ਕਿ ਜਿਹੜੇ ਪਵਿੱਤਰ ਸਰੋਵਰਾਂ ਦੇ ਜਲ ਹੈ, ਕੋਈ ਸ਼ੱਕ ਨਹੀਂ ਉੱਥੇ ਲੱਗੇ ਨੇ, ਫਿਲਟਰ ਲੱਗੇ ਨੇ, ਪਰ ਇੱਥੋਂ ਵੀ ਜਿਹੜਾ ਪਾਣੀ ਸਾਫ਼ ਸੁਥਰਾ ਜਿਹੜਾ ਉੱਥੋਂ ਤੱਕ ਜਾਵੇ। ਸੋ ਸਾਫ਼ ਸੁਥਰਾ ਪਾਣੀ ਜਿੱਥੇ ਸਾਡੇ ਮਨੁੱਖਾਂ ਵਾਸਤੇ ਜ਼ਰੂਰੀ ਹੈ, ਅਤੇ ਉਸ ਅੰਮ੍ਰਿਤ ਸਰੋਵਰ ਦੇ ਵਿੱਚ ਵੀ ਬਹੁਤ ਲੋਕ ਆਉਂਦੇ ਨੇ ਔਰ ਇਹਨੂੰ ਜਿਹੜੀ ਸੇਵਾ ਹੈ ਇਹ ਮਨਰੇਗਾ ਦੇ ਰਾਹੀਂ ਅਸੀਂ ਕਰਵਾ ਰਹੇ ਹਾਂ ਔਰ ਇਹ ਜਿਹੜੇ ਕੰਮ ਨੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੰਪਲੀਟ ਹੋਣਗੇ।
ਔਜਲਾ ਸਾਹਿਬ, ਹਰਿਮੰਦਰ ਸਾਹਿਬ ਜਾਂਦੇ ਜਾਣ ਨੂੰ ਤੁਸੀਂ ਕਰ ਰਹੇ ਹੋ, ਬਟ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤਿਆਂ ਦਾ ਵੀ ਕੁਛ ਹੱਲ ਕੀਤਾ ਜਾਏਗਾ? ਕਿਉਂ ਮੰਡੀ ਚੌਂਕ ਦੀ ਗੱਲ ਕਰ ਲਈਏ, ਬੜਾ ਖਰਾਬ ਰਸਤਾ ਹੈ ਉਹ ਵੀ।
ਦੇਖੋ, ਇਹ ਮੁਸ਼ਕਲਾਂ ਜਿਹੜੀ ਛੋਟੀ ਵੀਰ ਇਹ ਹੈ ਕਿ ਜਦੋਂ ਲੋਕਲ ਗੌਰਮੈਂਟ ਹੀ ਨਾ ਹੋਵੇ, ਕੌਂਸਲਰਾਂ ਦਾ ਨਾ ਹੋਣਾ ਸਭ ਤੋਂ ਵੱਡੀ ਦਿੱਕਤ ਆ ਰਹੀ ਹੈ ਇਸ ਵੇਲੇ, ਕਿਉਂਕਿ ਇਹ ਹਾਊਸ ਦੇ ਕੰਮ ਨੇ, ਕਾਰਪੋਰੇਸ਼ਨ ਦੇ ਕੰਮ ਨੇ। ਜੇ ਸਾਡੇ ਕੋਲ ਇੰਨਾ ਵੱਡਾ ਬਜਟ ਨਹੀਂ ਹੁੰਦਾ ਮੈਂ MP lead ਜੋ ਜਿਹੜਾ ਉਹਨਾਂ ਰਸਤਿਆਂ ਨੂੰ ਠੀਕ ਕੀਤਾ ਜਾ ਸਕੇ। ਸੋ ਮੈਂ ਕਮਿਸ਼ਨਰ ਨਾਲ ਗੱਲ ਕਰਕੇ ਅੱਗੇ ਵੀ ਕੁਝ ਰਸਤੇ ਠੀਕ ਕਰਾਏ ਨੇ, ਇਹ ਵੀ ਉਹਨਾਂ ਦੇ ਧਿਆਨ 'ਚ ਆਲਰੇਡੀ ਮੈਂ ਦਿੱਤਾ, ਕਿਉਂਕਿ ਸੰਗਤ ਬਹੁਤ ਜਾਂਦੀ ਹੈ, ਬਹੁਤ ਸਾਨੂੰ ਇਹਦੇ ਗੱਲ 'ਤੇ ਕਈ ਈਮੇਲ ਵੀ ਆਉਂਦੇ ਨੇ, ਮੈਸੇਜ ਵੀ ਆਉਂਦੇ ਨੇ। ਉਹਨਾਂ ਨੂੰ ਮੈਂ ਕਿਹਾ ਕਿ ਕਿਸੇ ਤਰੀਕੇ ਦੇ ਨਾਲ ਕੋਈ ਫੰਡ ਅਰੇਂਜ ਕਰਕੇ, ਮੈਂ ਡੀ ਸਾਹਿਬ ਨਾਲ ਵੀ ਗੱਲ ਕੀਤੀ ਵੀ ਉਹ ਰਸਤੇ ਜਿਹੜੇ ਹੈ ਉਹਨਾਂ ਨੂੰ ਠੀਕ ਕੀਤਾ ਜਾਵੇ। ਜਿਹੜੇ ਅਸੀਂ 16 ਕੰਮ ਦਿੱਤੇ ਨੇ ਡੀ ਸਾਹਿਬ ਨੂੰ ਲਿਖ ਕੇ, ਉਹਨਾਂ 'ਚ ਇੱਕ ਕੰਮ ਇਹ ਹਰਿਮੰਦਰ ਸਾਹਿਬ ਦੇ ਰਸਤਿਆਂ ਦਾ ਵੀ ਹੈ।
ਔਜਲਾ ਸਾਹਿਬ, ਇਹ ਜਿਹੜੀ ਨਹਿਰ ਦੀ ਸ਼ੁਰੂਆਤ ਜਿਹੜੀ ਪਠਾਨਕੋਟ ਤੋਂ ਹੁੰਦੀ ਹੈ, ਰਸਤੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਵਿੱਚ ਗੰਦਾ ਪਾਣੀ ਜਿਹੜਾ ਸੁੱਟਦੇ ਨੇ, ਜਿਹੜੇ ਸੀਵਰੇਜ ਦੇ ਪਾਣੀ ਜਿਹੜੇ ਨੇ, ਕੀ ਕੋਈ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਬਣਵਾਈ ਜਾ ਸਕਦੀ ਹੈ ਕਿ ਦੋਨੋਂ ਜਿੱਥੋਂ ਸ਼ੁਰੂ ਹੁੰਦਾ ਇੱਥੇ ਤੱਕ ਜਿਹੜਾ ਆ ਇਹਨੂੰ ਸਾਫ਼ ਹੀ ਜਲ ਰੱਖਿਆ ਜਾਵੇ, ਤਾਂ ਜੋ ਕਿ ਇਹ ਬਹੁਤ ਪਵਿੱਤਰ ਜਲ ਮੰਨਿਆ ਗਿਆ?
ਦੇਖੋ, ਇਹਦੇ ਵਿੱਚ ਸਿਸਟਮ ਨੂੰ ਐਕਟਿਵ ਕਰਨਾ ਪਊਗਾ। ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਤੁਸੀਂ ਇਹਦੇ 'ਚ ਗੰਦਾ ਜਲ ਨਹੀਂ ਪਾ ਸਕਦੇ, ਕੋਈ ਸੀਵਰੇਜ ਦਾ ਪਾਣੀ ਇਹਦੇ 'ਚ ਨਹੀਂ ਪਾ ਸਕਦੇ। ਗੱਲ ਤੇ ਇਹ ਹੈ ਕਿ ਜਿਹੜੀ ਸਰਕਾਰ ਹੈ ਜਾਂ ਉਹ ਜਿਹੜੀ ਉੱਥੋਂ ਦੀ ਗੌਰਮੈਂਟ ਹੈ ਜਾਂ ਜਿਹੜਾ ਉੱਥੇ ਡਿਪਾਰਟਮੈਂਟ ਹੈ, ਚਾਹੇ ਡਿਪਟੀ ਕਮਿਸ਼ਨਰ ਦਾ ਏਰੀਆ ਪੈਂਦਾ, ਵੀ ਉਹ ਕਿੰਨੇ ਐਕਟਿਵ ਨੇ। ਸੋ ਜਿੱਥੇ ਜਿੱਥੇ ਵੀ ਕੋਈ ਸਾਡੇ ਧਿਆਨ 'ਚ ਇੱਥੇ ਆ ਰਿਹਾ ਸੀ, ਇੱਥੇ ਤੇ ਠੀਕ ਕਰ ਰਹੇ ਹਾਂ। ਜੇ ਕੋਈ ਹੋਰ ਵੀ ਸਾਡੇ ਧਿਆਨ 'ਚ ਆਏਗਾ ਪਠਾਨਕੋਟ ਤੋਂ ਲੈ ਕੇ ਇੱਥੋਂ ਤੱਕ, ਅਸੀਂ ਸਰਕਾਰ ਦੇ ਧਿਆਨ 'ਚ ਲਾਵਾਂਗੇ। ਇਹ ਜ਼ਿੰਮੇਵਾਰੀਆਂ ਸਰਕਾਰ ਦੀਆਂ ਨੇ, ਕਾਨੂੰਨ ਬਣੇ ਨੇ, ਤੁਸੀਂ ਸਖਤੀ ਨਾਲ ਪੇਸ਼ ਆਓ, ਕਾਨੂੰਨੀ ਕਾਰਵਾਈ ਕਰੋ ਜਿਹੜਾ ਬੰਦਾ ਗਲਤ ਕਰਦਾ ਹੈ ਤੋ ਆਪੇ ਉਹ, ਕਿਉਂਕਿ ਇਹ ਪਾਣੀ ਸਾਰੇ ਜਾਂਦਾ। ਹੁਣ ਦੇਖੋ ਨਾ, ਪਠਾਨਕੋਟ ਦੀ ਤੁਸੀਂ ਗੱਲ ਕੀਤੀ, ਉੱਥੋਂ ਆ ਕੇ ਇੱਥੇ ਹੰਸਰੀ 'ਚ ਪਾਣੀ ਪੈ ਕੇ ਪਵਿੱਤਰ ਸਰੋਵਰਾਂ ਨੂੰ ਜਲ ਜਾਣਾ ਹੈ, ਇੱਥੋਂ ਹੀ ਦੁਰਗਿਆਣਾ ਤੀਰਥ ਨੂੰ ਜਲ ਜਾਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਕਿਤੇ ਨਾ ਕਿਤੇ ਆਪਾਂ ਨੂੰ ਕੁਝ ਵੀ ਮਤਲਬ ਸਮਝੋ ਹੁਣ ਆਪਾਂ ਨੂੰ ਵੀ ਲੈਣੀ ਪੈਣੀ ਹੈ। ਔਰ ਜਿਹੜੇ ਜਿਹੜੀ ਕਾਰਜ ਪ੍ਰਣਾਲੀ ਹੈ, ਜਿਹੜੀ ਬਿਊਰੋਕ੍ਰੇਸੀ ਹੈ, ਉਹਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਣੀ।
ਜਿਹੜੇ ਤੁਸੀਂ ਫੰਡ ਇੱਥੇ ਮੁਹੱਈਆ ਕਰਵਾਏ ਨੇ, ਉਸ ਦੇ ਤਹਿਤ ਕਿਹੜੇ ਕਿਹੜੇ ਕੰਮ ਕਰਵਾਏ ਜਾ ਰਹੇ ਨੇ?
ਦੇਖੋ, ਉਹਦੇ ਤਹਿਤ ਇੱਕ ਤੇ ਸੈਰਗਾਹ ਬਣ ਰਹੀ ਹੈ ਜਿਹੜੀ ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਚਾਟੀਵਿੰਡ ਪੁਲ ਤੋਂ ਨਹਿਰ ਤੋਂ ਲੈ ਕੇ ਤਰਨਤਾਰਨ ਰੋਡ ਤੋਂ ਇੱਧਰ ਤੱਕ ਆ ਰਹੇ ਨੇ, ਉੱਥੇ ਸੈਰਗਾਹ ਬਣਾ ਰਹੇ ਹਾਂ। ਇਹੀ ਸੈਰਗਾਹ ਅਸੀਂ ਕੰਟੀਨਿਊ ਤਾਰਾਂ ਵਾਲੇ ਪੁਲ ਤੋਂ ਲੈ ਕੇ ਜਿੱਥੇ ਰੇਲਵੇ ਲਾਈਨ ਹੈ ਜਾਂ ਅੱਗੇ ਵੱਲਾ ਪਿੰਡ ਹੈ, ਉਧਰ ਨੂੰ ਅੱਗੇ ਵਧਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੇਰਾ ਮੰਨਣਾ ਹੈ ਕਿ ਬਹੁਤ ਇਹ ਜਿਹੜੇ ਜਿੰਨੇ ਸ਼ਹਿਰ ਨੇ, ਜਿੰਨਾ ਦੋਹੀਂ ਬੰਨੀ ਸ਼ਹਿਰ ਵਸਿਆ ਹੈ, ਆਬਾਦੀ ਵਸੀ ਹੈ, ਇੱਥੇ ਕੋਈ ਪਾਰਕ ਨਹੀਂ ਹੈਗਾ, ਕੋਈ ਸੈਰਗਾਹ ਨਹੀਂ ਹੈਗੀ। ਸੋ ਇਹ ਇੱਕ ਪਹਿਲ ਸਾਡੀ ਹੈਗੀ ਆ ਔਰ ਇਹਦੇ ਤੇ ਆਉਂਦੇ ਰਵਾਂਗੇ। ਇਹਦੇ ਤੇ ਜਿਹੜੀ ਮਨਰੇਗਾ ਦੇ ਰਾਹੀਂ ਕੰਮ ਜਿਹੜੇ ਹੋਰ ਵੀ ਹੋਣ ਵਾਲੇ ਉਹ ਕਰਵਾਉਂਦੇ ਰਵਾਂਗੇ ਤਾਂ ਕਿ ਇਹਦੀ ਸਾਫ਼ ਸਫਾਈ ਜਿਹੜੀ ਹੈ ਉਹ ਚੱਲਦੀ ਰਹੇ ਔਰ ਇਹ ਜਿਹੜੇ ਪਾਣੀ ਨੇ ਇਹਨਾਂ ਨੂੰ ਸਾਫ਼ ਰੱਖੀਏ ਔਰ ਜਿਹੜੇ ਪੀਣ ਯੋਗ ਪਾਣੀ, ਕਿਉਂਕਿ ਹੁਣ ਨਹਿਰ ਦੇ ਵਿੱਚੋਂ ਹੀ ਪਾਣੀ ਸਾਰੇ ਸ਼ਹਿਰ ਨੂੰ ਮਿਲਣਾ ਹੈ। ਜਿਹੜਾ 1100 ਕਰੋੜ ਦਾ ਪ੍ਰੋਜੈਕਟ ਲਾ ਰਹੇ ਆ ਉਹਦੇ 'ਚ ਵੱਲੇ ਦੇ ਲਾਗੇ ਤੁਹਾਨੂੰ ਪਤਾ ਹੈ, ਉਹ ਨਹਿਰ ਦਾ ਪਾਣੀ ਹੀ ਸਾਫ਼ ਹੋ ਕੇ ਸਾਰੇ ਲੋਕਾਂ ਨੂੰ ਮਿਲਣਾ ਹੈ। ਸੋ ਇਹਨੂੰ ਸਾਫ਼ ਰੱਖਣਾ ਸਾਡੀ ਵੱਡੀ ਜ਼ਿੰਮੇਵਾਰੀ ਹੈ। ਇਹਨੂੰ ਸਾਫ਼ ਵੀ ਰੱਖਾਂਗੇ, ਅੱਛੀ ਸੈਰਗਾਹ ਵੀ ਬਣਾਵਾਂਗੇ।
ਜਿੰਨਾ 16 ਮੁੱਦੇ ਤੁਸੀਂ ਗੱਲ ਕਰ ਰਹੇ ਹੋ, ਕੁਛ ਤੁਸੀਂ ਲੇਟ ਨਹੀਂ ਹੋ ਗਏ? ਬਹੁਤ ਦੇਰ ਬਾਅਦ ਤੁਸੀਂ ਆਵਾਜ਼ ਚੁੱਕੀ, ਜੇ ਪਹਿਲੇ ਚੁੱਕਦੇ ਤਾਂ ਸ਼ਾਇਦ ਇਹ ਕੰਮ ਹੋਏ ਹੁੰਦੇ।
ਨਹੀਂ, ਆਵਾਜ਼ ਪਹਿਲਾਂ ਵੀ ਚੁੱਕੀ ਹੈ। ਆਵਾਜ਼ ਤੁਸੀਂ ਪਾਰਲੀਮੈਂਟ 'ਚ ਵੀ ਦੇਖੋ, ਪਹਿਲਾਂ ਵੀ ਚੁੱਕੀ ਹੈ, ਪਰ ਜਿਉਂ-ਜਿਉਂ ਚੀਜ਼ ਕੋਈ ਧਿਆਨ ਚ ਆਈ ਜਾਂਦੀ ਹੈ ਤੇ ਉਹ ਤੋਂ ਇਹ ਚੀਜ਼ਾਂ ਧਿਆਨ 'ਚ ਦਿੱਤੀਆਂ ਜਾਂਦੀਆਂ ਨੇ। ਇਹ ਕੰਮ ਮੈਂ ਫਿਰ ਉਹੀ ਗੱਲ ਕਹਿੰਦਾ ਕਿ ਲੋਕਲ ਕਾਉਂਸਲਰ ਦਾ, ਐਮਐਲਏ ਸਾਹਿਬਾਨ ਦੇ ਕੰਮ ਨੇ, ਉਹਨਾਂ ਦੇ ਧਿਆਨ 'ਚ ਆਉਣ ਵਾਲੀਆਂ ਚੀਜ਼ਾਂ ਨੇ, ਇਹ ਉਹਨਾਂ ਨੂੰ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਸਾਰੇ ਸਟੇਟ ਸਬਜੈਕਟ ਨੇ। ਇਹਦੇ 'ਚ ਕੋਈ ਸਬਜੈਕਟ ਇਹੋ ਜਿਹਾ ਨਹੀਂ ਜਿਹੜਾ ਸੈਂਟਰ ਗੌਰਮੈਂਟ ਦੇ ਨਾਲ ਰਿਲੇਟਡ ਹੋਵੇ। ਪਰ ਅਸੀਂ ਫਿਰ ਵੀ ਉਹ ਆਪ ਜ਼ਿੰਮੇਵਾਰੀ ਲੈਂਦੇ ਹੋਏ ਵੀ ਚਲੋ ਠੀਕ ਹੈ, ਜੇ ਕਾਉਂਸਲਰ ਕੰਮ ਨਹੀਂ ਕਰਦਾ, ਜੇ ਐਮਐਲਏ ਨਹੀਂ ਕਰਦਾ, ਅਸੀਂ ਉਹਦੀ ਜ਼ਿੰਮੇਵਾਰੀ ਆਪ ਲੈਂਦੇ ਹਾਂ ਔਰ ਕਰਵਾ ਰਹੇ ਹਾਂ। ਸੋ ਇਹ ਕੰਮ ਪਹਿਲੋਂ ਵੀ ਧਿਆਨ 'ਚ ਨੇ, ਹੁਣ ਵੀ ਧਿਆਨ 'ਚ ਨੇ, ਅਗਾਂਹ ਵੀ ਧਿਆਨ 'ਚ ਰਹਿਣੇ ਨੇ, ਕਿਉਂਕਿ ਮੈਂ ਬਤੌਰ ਕਾਉਂਸਲਰ ਵੀ ਜਿਵੇਂ ਡਿਊਟੀ ਕੀਤੀ ਹੈ ਔਰ ਬਤੌਰ ਮੈਂਬਰ ਪਾਰਲੀਮੈਂਟ ਵੀ ਡਿਊਟੀ ਕਰ ਰਹੇ ਹਾਂ। ਤੁਸੀਂ ਇਹ ਸਾਡੀਆਂ ਜ਼ਿੰਮੇਵਾਰੀਆਂ ਨੇ, ਅਸੀਂ ਨਿਭਾਵਾਂਗੇ।
ਕੁਝ ਸੁਧਾਰ ਨਜ਼ਰ ਆਉਂਦਾ, ਪਰ ਪ੍ਰੋਪਰ ਜਿਹੜਾ ਕਿ ਸੁਧਾਰ ਹੋਣਾ ਚਾਹੀਦਾ, ਕਿਉਂਕਿ ਅੱਜ ਵੀ ਲੋਕ ਜਿਹੜੇ ਨੇ ਕਿ ਦੇਖੇ ਗਏ ਨੇ, ਉਹ ਗੰਦਗੀ ਸੁੱਟਦੇ ਪਏ ਨੇ।
ਦੇਖੋ, ਇਹ ਮਾਨਸਿਕਤਾ ਦਾ ਸੁਧਾਰ ਤੇ ਲੋਕਾਂ ਨੂੰ ਕਰਨਾ ਪਊਗਾ, ਆਪਣੇ ਦਿਮਾਗ ਦੀ ਗੰਦਗੀ ਤੇ ਲੋਕਾਂ ਨੂੰ ਖੁਦ ਕੱਢਣੀ ਪਊਗੀ। ਉੱਥੋਂ ਤੱਕ ਤੇ ਅਸੀਂ ਕਹਿ ਸਕਦੇ ਹਾਂ ਕਾਨੂੰਨ ਰਸਤਾ ਅਖਤਿਆਰ ਕਰ ਸਕਦਾ, ਪਰ ਜਿਹੜੀ ਉਹਨਾਂ ਦੇ ਅੰਦਰ ਕੋਈ ਮੁਸ਼ਕਲਾਤ ਹੈ ਜਾਂ ਉਹਨਾਂ ਨੂੰ ਕੋਈ ਇਹੋ ਜਿਹੀ ਸਮਝ ਹੈ, ਉਹਨੂੰ ਦੂਰ ਕਰਨਾ ਤੇ ਜਾਂ ਤੇ ਉੱਥੇ ਕੋਈ ਧਾਰਮਿਕ ਆਗੂ ਅੱਗੇ ਹੋ ਕੇ ਦੂਰ ਕਰਨ, ਜਾਂ ਕੋਈ ਰਾਜਨੀਤਿਕ ਬੰਦੇ ਅੱਗੇ ਹੋ ਕੇ ਦੂਰ ਕਰਨ, ਜਾਂ ਸਮਾਜਿਕ ਬੰਦੇ ਅੱਗੇ ਹੋ ਕੇ ਦੂਰ ਕਰਨ, ਜਾਂ ਐਨਜੀਓ ਇਹਦੇ 'ਚ ਇਨੀਸ਼ੀਏਟਿਵ ਲੈਣ ਆ ਕੇ ਔਰ ਵੱਧ ਤੋਂ ਵੱਧ ਜਿਹੜੇ ਪ੍ਰੋਗਰਾਮ ਹੈ ਜਾ ਕੇ ਇਲਾਕਿਆਂ 'ਚ ਕਰਨ ਕਿ ਇਹ ਗੰਦਗੀ ਜਿਹੜੀ ਹੈ ਇਹ ਨਾ ਫੈਲਾਓ, ਇਹਦੇ 'ਚ ਸਾਫ਼ ਸੁਥਰੇ ਪਾਣੀਆਂ ਨੂੰ ਗੰਦਲਾ ਨਾ ਕਰੋ।
ਔਜਲਾ ਸਾਹਿਬ, ਜੋ ਮਨਰੇਗਾ ਵੱਲੋਂ ਬਜਟ ਪਾਸ ਕੀਤਾ ਗਿਆ, ਉਸ ਬਜਟ ਦੇ ਵਿੱਚੋਂ ਜੇ ਕੁਝ ਪੈਸੇ ਖਰਚ ਕੇ ਸਾਈਨੇਜ ਬੋਰਡਾਂ ਲਈ ਲਗਾ ਦਿੱਤੇ ਜਾਣ ਇਸ ਜਗ੍ਹਾ ਤੇ ਕਿ ਇੱਥੇ ਕੂੜਾ ਨਾ ਸੁੱਟੋ ਜਾਂ ਗੰਦਗੀ ਨਾ ਫੈਲਾਈ ਜਾਵੇ।
ਦੇਖੋ, ਉਹਦਾ ਨਾ ਕੋਈ ਪਾਲਿਸੀ ਹੁੰਦੀ ਹੈ, ਜੇ ਉਹਦੇ ਪਾਲਿਸੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਹੋਣਗੀਆਂ ਤੇ ਮੈਂ ਡੀਸੀ ਸਾਹਿਬ ਨੂੰ ਕਹੂੰਗਾ ਉਹ ਵੀ ਕਰਵਾ ਦੇਣਗੇ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਜਗ੍ਹਾ ਇਹ ਬੋਰਡ ਲੱਗੇ ਨੇ। ਗੱਲ ਇਹ ਕਿ ਲੋਕ ਦੇ ਧਿਆਨ ਦੇਣ ਦੀ ਗੱਲ ਹੈ ਨਾ। ਬੋਰਡ ਖਣੋ ਤੇ ਇਹ ਨਹੀਂ ਹੈਗਾ ਕਿ ਬੋਰਡ ਖਣੋ ਇਹ ਗੰਦ ਮਤਲਬ ਨਹੀਂ ਲਾਉਂਦੇ। ਇੱਥੇ ਤਾਂ ਨੋ ਪਾਰਕਿੰਗ ਦਾ ਬੋਰਡ ਲੱਗਾ ਹੋਇਆ, ਲੋਕ ਪਾਰਕਿੰਗ ਉੱਥੇ ਜਿੱਦ ਕਰਕੇ ਲਾਉਂਦੇ। ਸੋ ਇਹ ਕਿਤੇ ਨਾ ਕਿਤੇ ਸਾਨੂੰ ਸਿਸਟਮ ਨੂੰ ਵੀ ਐਕਟਿਵ ਕਰਨਾ ਪੈਣਾ, ਲੋਕਾਂ ਨੂੰ ਵੀ ਸੁਧਾਰ ਵਾਲੇ ਬੰਨੇ ਸੋਚਣਾ ਪੈਣਾ ਵੀ ਕੁਝ ਜਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਉਹਨਾਂ ਆਪਾਂ ਨੂੰ ਵੀ ਨਿਭਾਉਣੀਆਂ ਪੈਣੀਆਂ।
ਮੰਨਿਆ ਗਿਆ।
ਦੇਖੋ, ਇਹਦੇ ਵਿੱਚ ਸਿਸਟਮ ਨੂੰ ਐਕਟਿਵ ਕਰਨਾ ਪਊਗਾ। ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਤੁਸੀਂ ਇਹਦੇ 'ਚ ਗੰਦਾ ਜਲ ਨਹੀਂ ਪਾ ਸਕਦੇ, ਕੋਈ ਸੀਵਰੇਜ ਦਾ ਪਾਣੀ ਇਹਦੇ 'ਚ ਨਹੀਂ ਪਾ ਸਕਦੇ।
ਗੱਲ ਤੇ ਇਹ ਹੈ ਕਿ ਜਿਹੜੀ ਸਰਕਾਰ ਹੈ ਜਾਂ ਉਹ ਜਿਹੜੀ ਉੱਥੋਂ ਦੀ ਗੌਰਮੈਂਟ ਹੈ ਜਾਂ ਜਿਹੜਾ ਉੱਥੇ ਡਿਪਾਰਟਮੈਂਟ ਹੈ, ਚਾਹੇ ਡਿਪਟੀ ਕਮਿਸ਼ਨਰ ਦਾ ਏਰੀਆ ਪੈਂਦਾ, ਵੀ ਉਹ ਕਿੰਨੇ ਐਕਟਿਵ ਨੇ। ਸੋ ਜਿੱਥੇ ਜਿੱਥੇ ਵੀ ਕੋਈ ਸਾਡੇ ਧਿਆਨ 'ਚ ਇੱਥੇ ਆ ਰਿਹਾ ਸੀ, ਇੱਥੇ ਤੇ ਠੀਕ ਕਰ ਰਹੇ ਹਾਂ। ਜੇ ਕੋਈ ਹੋਰ ਵੀ ਸਾਡੇ ਧਿਆਨ 'ਚ ਆਏਗਾ ਪਠਾਨਕੋਟ ਤੋਂ ਲੈ ਕੇ ਇੱਥੋਂ ਤੱਕ, ਅਸੀਂ ਸਰਕਾਰ ਦੇ ਧਿਆਨ 'ਚ ਲਾਵਾਂਗੇ। ਇਹ ਜ਼ਿੰਮੇਵਾਰੀਆਂ ਸਰਕਾਰ ਦੀਆਂ ਨੇ, ਕਾਨੂੰਨ ਬਣੇ ਨੇ, ਤੁਸੀਂ ਸਖਤੀ ਨਾਲ ਪੇਸ਼ ਆਓ, ਕਾਨੂੰਨੀ ਕਾਰਵਾਈ ਕਰੋ ਜਿਹੜਾ ਬੰਦਾ ਗਲਤ ਕਰਦਾ ਹੈ ਤੋ ਆਪੇ ਉਹ, ਕਿਉਂਕਿ ਇਹ ਪਾਣੀ ਸਾਰੇ ਜਾਂਦਾ। ਹੁਣ ਦੇਖੋ ਨਾ, ਪਠਾਨਕੋਟ ਦੀ ਤੁਸੀਂ ਗੱਲ ਕੀਤੀ, ਉੱਥੋਂ ਆ ਕੇ ਇੱਥੇ ਹੰਸਲੀ 'ਚ ਪਾਣੀ ਪੈ ਕੇ ਪਵਿੱਤਰ ਸਰੋਵਰਾਂ ਨੂੰ ਜਲ ਜਾਣਾ ਹੈ, ਇੱਥੋਂ ਹੀ ਦੁਰਗਿਆਣਾ ਤੀਰਥ ਨੂੰ ਜਲ ਜਾਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਕਿਤੇ ਨਾ ਕਿਤੇ ਆਪਾਂ ਨੂੰ ਕੁਝ ਵੀ ਮਤਲਬ ਸਮਝ ਹੁਣ ਆਪਾਂ ਨੂੰ ਵੀ ਲੈਣੀ ਪੈਣੀ ਹੈ, ਔਰ ਜਿਹੜੀ ਕਾਰਜ ਪ੍ਰਣਾਲੀ ਹੈ, ਜਿਹੜੀ ਬਿਊਰੋਕ੍ਰੇਸੀ ਹੈ, ਉਹਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਣੀ।
ਜਿਹੜੇ ਤੁਸੀਂ ਫੰਡ ਇੱਥੇ ਮੁਹੱਈਆ ਕਰਵਾਏ ਨੇ, ਉਸ ਦੇ ਤਹਿਤ ਕਿਹੜੇ ਕਿਹੜੇ ਕੰਮ ਕਰਵਾਏ ਜਾ ਰਹੇ ਨੇ?
ਦੇਖੋ, ਉਹਦੇ ਤਹਿਤ ਇੱਕ ਤੇ ਸੈਰਗਾਹ ਬਣ ਰਹੀ ਹੈ ਜਿਹੜੀ ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਚਾਟੀਵਿੰਡ ਪੁਲ ਤੋਂ ਨਹਿਰ ਤੋਂ ਲੈ ਕੇ ਤਰਨਤਾਰਨ ਰੋਡ ਤੋਂ ਇੱਧਰ ਤੱਕ ਆ ਰਹੇ ਨੇ, ਉੱਥੇ ਸੈਰਗਾਹ ਬਣਾ ਰਹੇ ਆ। ਇਹੀ ਸੈਰਗਾਹ ਅਸੀਂ ਕੰਟੀਨਿਊ ਤਾਰਾਂ ਵਾਲੇ ਪੁਲ ਤੋਂ ਲੈ ਕੇ ਜਿੱਥੇ ਰੇਲਵੇ ਲਾਈਨ ਹੈ ਜਾਂ ਅੱਗੇ ਵੱਲਾ ਪਿੰਡ ਹੈ, ਉਧਰ ਨੂੰ ਅੱਗੇ ਵਧਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੇਰਾ ਮੰਨਣਾ ਹੈ ਕਿ ਬਹੁਤ ਇਹ ਜਿਹੜੇ ਜਿੰਨੇ ਸ਼ਹਿਰ ਨੇ, ਜਿੰਨਾ ਦੋਹੀਂ ਬੰਨੀ ਸ਼ਹਿਰ ਵਸਿਆ ਹੈ, ਆਬਾਦੀ ਵਸੀ ਹੈ, ਇੱਥੇ ਕੋਈ ਪਾਰਕ ਨਹੀਂ ਹੈਗਾ, ਕੋਈ ਸੈਰਗਾਹ ਨਹੀਂ ਹੈਗੀ। ਸੋ ਇਹ ਇੱਕ ਪਹਿਲ ਸਾਡੀ ਹੈਗੀ ਆ ਔਰ ਇਹਦੇ ਤੇ ਆਉਂਦੇ ਰਵਾਂਗੇ। ਇਹਦੇ ਤੇ ਜਿਹੜੀ ਮਨਰੇਗਾ ਦੇ ਰਾਹੀਂ ਕੰਮ ਜਿਹੜੇ ਹੋਰ ਵੀ ਹੋਣ ਵਾਲੇ ਉਹ ਕਰਵਾਉਂਦੇ ਰਵਾਂਗੇ, ਤਾਂ ਕਿ ਇਹਦੀ ਸਾਫ਼ ਸਫਾਈ ਜਿਹੜੀ ਹੈ ਉਹ ਚੱਲਦੀ ਰਹੇ ਔਰ ਇਹ ਜਿਹੜੇ ਪਾਣੀ ਨੇ ਇਹਨਾਂ ਨੂੰ ਸਾਫ਼ ਰੱਖੀਏ, ਔਰ ਜਿਹੜੇ ਪੀਣ ਯੋਗ ਪਾਣੀ, ਕਿਉਂਕਿ ਹੁਣ ਨਹਿਰ ਦੇ ਵਿੱਚੋਂ ਹੀ ਪਾਣੀ ਸਾਰੇ ਸ਼ਹਿਰ ਨੂੰ ਮਿਲਣਾ ਹੈ। ਜਿਹੜਾ 1100 ਕਰੋੜ ਦਾ ਪ੍ਰੋਜੈਕਟ ਲਾ ਰਹੇ ਆ, ਉਹਦੇ 'ਚ ਵੱਲੇ ਦੇ ਲਾਗੇ ਤੁਹਾਨੂੰ ਪਤਾ ਹੈ, ਉਹ ਨਹਿਰ ਦਾ ਪਾਣੀ ਹੀ ਸਾਫ਼ ਹੋ ਕੇ ਸਾਰੇ ਲੋਕਾਂ ਨੂੰ ਮਿਲਣਾ ਹੈ। ਸੋ ਇਹਨੂੰ ਸਾਫ਼ ਰੱਖਣਾ ਸਾਡੀ ਵੱਡੀ ਜ਼ਿੰਮੇਵਾਰੀ ਹੈ, ਇਹਨੂੰ ਸਾਫ਼ ਵੀ ਰੱਖਾਂਗੇ, ਅੱਛੀ ਸੈਰਗਾਹ ਵੀ ਬਣਾਵਾਂਗੇ।
ਜਿੰਨਾ 16 ਮੁੱਦੇ ਤੁਸੀਂ ਗੱਲ ਕਰ ਰਹੇ ਹੋ, ਕੁਛ ਤੁਸੀਂ ਲੇਟ ਨਹੀਂ ਹੋ ਗਏ? ਬਹੁਤ ਦੇਰ ਬਾਅਦ ਤੁਸੀਂ ਆਵਾਜ਼ ਚੁੱਕੀ, ਜੇ ਪਹਿਲੇ ਚੁੱਕਦੇ ਤਾਂ ਸ਼ਾਇਦ ਇਹ ਕੰਮ ਹੋਏ ਹੁੰਦੇ।
ਨਹੀਂ, ਆਵਾਜ਼ ਪਹਿਲੋਂ ਵੀ ਚੁੱਕੀ ਹੈ, ਆਵਾਜ਼ ਤੁਸੀਂ ਪਾਰਲੀਮੈਂਟ 'ਚ ਵੀ ਦੇਖੋ ਪਹਿਲੋਂ ਵੀ ਚੁੱਕੀ ਹੈ, ਪਰ ਜਿਉਂ-ਜਿਉਂ ਚੀਜ਼ ਕੋਈ ਧਿਆਨ 'ਚ ਆਈ ਜਾਂਦੀ ਹੈ ਤੇ ਉਹ ਤੋਂ ਇਹ ਚੀਜ਼ਾਂ ਧਿਆਨ 'ਚ ਦਿੱਤੀਆਂ ਜਾਂਦੀਆਂ ਨੇ। ਇਹ ਕੰਮ ਮੈਂ ਫਿਰ ਉਹੀ ਗੱਲ ਕਹਿੰਦਾ ਕਿ ਲੋਕਲ ਕਾਉਂਸਲਰ ਦਾ, MLA ਸਾਹਿਬਾਨ ਦੇ ਕੰਮ ਨੇ, ਉਹਨਾਂ ਦੇ ਧਿਆਨ 'ਚ ਆਉਣ ਵਾਲੀਆਂ ਚੀਜ਼ਾਂ ਨੇ, ਇਹ ਉਹਨਾਂ ਨੂੰ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਸਾਰੇ ਸਟੇਟ ਸਬਜੈਕਟ ਨੇ, ਇਹਦੇ 'ਚ ਕੋਈ ਸਬਜੈਕਟ ਇਹੋ ਜਿਹਾ ਨਹੀਂ ਜਿਹੜਾ ਸੈਂਟਰ ਗੌਰਮੈਂਟ ਦੇ ਨਾਲ ਰਿਲੇਟਡ ਹੋਵੇ। ਪਰ ਅਸੀਂ ਫਿਰ ਵੀ ਉਹ ਆਪ ਜ਼ਿੰਮੇਵਾਰੀ ਲੈਂਦੇ ਹੋਏ ਵੀ ਚਲੋ ਠੀਕ ਹੈ, ਜੇ ਕਾਉਂਸਲਰ ਕੰਮ ਨਹੀਂ ਕਰਦਾ, ਜੇ MLA ਨਹੀਂ ਕਰਦਾ, ਅਸੀਂ ਉਹਦੀ ਜ਼ਿੰਮੇਵਾਰੀ ਆਪ ਲੈਂਦੇ ਹਾਂ ਔਰ ਕਰਵਾ ਰਹੇ ਹਾਂ। ਸੋ ਇਹ ਕੰਮ ਪਹਿਲੋਂ ਵੀ ਧਿਆਨ 'ਚ ਨੇ, ਹੁਣ ਵੀ ਧਿਆਨ 'ਚ ਨੇ, ਅਗਾਂਹ ਵੀ ਧਿਆਨ 'ਚ ਰਹਿਣੇ ਨੇ, ਕਿਉਂਕਿ ਮੈਂ ਬਤੌਰ ਕਾਉਂਸਲਰ ਵੀ ਜਿਵੇਂ ਡਿਊਟੀ ਕੀਤੀ ਹੈ ਔਰ ਬਤੌਰ ਮੈਂਬਰ ਪਾਰਲੀਮੈਂਟ ਵੀ ਡਿਊਟੀ ਕਰ ਰਹੇ ਹਾਂ। ਤੁਸੀਂ ਇਹ ਸਾਡੀਆਂ ਜ਼ਿੰਮੇਵਾਰੀਆਂ ਨੇ, ਅਸੀਂ ਨਿਭਾਵਾਂਗੇ।
ਕੁਝ ਸੁਧਾਰ ਨਜ਼ਰ ਆਉਂਦਾ, ਪਰ ਪ੍ਰੋਪਰ ਜਿਹੜਾ ਕਿ ਸੁਧਾਰ ਹੋਣਾ ਚਾਹੀਦਾ, ਕਿਉਂਕਿ ਅੱਜ ਵੀ ਲੋਕ ਜਿਹੜੇ ਨੇ ਕਿ ਦੇਖੇ ਗਏ ਨੇ, ਉਹ ਗੰਦਗੀ ਸੁੱਟਦੇ ਪਏ ਨੇ।
ਦੇਖੋ, ਇਹ ਮਾਨਸਿਕਤਾ ਦਾ ਸੁਧਾਰ ਤੇ ਲੋਕਾਂ ਨੂੰ ਕਰਨਾ ਪਊਗਾ, ਆਪਣੇ ਦਿਮਾਗ ਦੀ ਗੰਦਗੀ ਤੇ ਲੋਕਾਂ ਨੂੰ ਖੁਦ ਕੱਢਣੀ ਪਊਗੀ। ਉੱਥੋਂ ਤੱਕ ਤੇ ਅਸੀਂ ਕਹਿ ਸਕਦੇ ਹਾਂ ਕਾਨੂੰਨ ਰਸਤਾ ਅਖਤਿਆਰ ਕਰ ਸਕਦਾ, ਪਰ ਜਿਹੜੀ ਉਹਨਾਂ ਦੇ ਅੰਦਰ ਕੋਈ ਮੁਸ਼ਕਲਾਤ ਹੈ ਜਾਂ ਉਹਨਾਂ ਨੂੰ ਕੋਈ ਇਹੋ ਜਿਹੀ ਸਮਝ ਹੈ, ਉਹਨੂੰ ਦੂਰ ਕਰਨਾ ਤੇ ਜਾਂ ਤੇ ਉੱਥੇ ਕੋਈ ਧਾਰਮਿਕ ਆਗੂ ਅੱਗੇ ਹੋ ਕੇ ਦੂਰ ਕਰਨ, ਜਾਂ ਕੋਈ ਰਾਜਨੀਤਿਕ ਬੰਦੇ ਅੱਗੇ ਹੋ ਕੇ ਦੂਰ ਕਰਨ, ਜਾਂ ਸਮਾਜਿਕ ਬੰਦੇ ਅੱਗੇ ਹੋ ਕੇ ਦੂਰ ਕਰਨ, ਜਾਂ NGO ਇਹਦੇ 'ਚ ਇਨੀਸ਼ੀਏਟਿਵ ਲੈਣ ਆ ਕੇ ਔਰ ਵੱਧ ਤੋਂ ਵੱਧ ਜਿਹੜੇ ਪ੍ਰੋਗਰਾਮ ਹੈ ਜਾ ਕੇ ਇਲਾਕਿਆਂ 'ਚ ਕਰਨ ਕਿ ਇਹ ਗੰਦਗੀ ਜਿਹੜੀ ਹੈ ਇਹ ਨਾ ਫੈਲਾਓ, ਇਹਦੇ 'ਚ ਸਾਫ਼ ਸੁਥਰੇ ਪਾਣੀਆਂ ਨੂੰ ਗੰਦਲਾ ਨਾ ਕਰੋ।
ਔਜਲਾ ਸਾਹਿਬ, ਜੋ ਮਨਰੇਗਾ ਵੱਲੋਂ ਬਜਟ ਪਾਸ ਕੀਤਾ ਗਿਆ, ਉਸ ਬਜਟ ਦੇ ਵਿੱਚੋਂ ਜੇ ਕੁਝ ਪੈਸੇ ਖਰਚ ਕੇ ਸਾਈਨੇਜ ਬੋਰਡਾਂ ਲਈ ਲਗਾ ਦਿੱਤੇ ਜਾਣ ਇਸ ਜਗ੍ਹਾ ਤੇ ਕਿ ਇੱਥੇ ਕੂੜਾ ਨਾ ਸੁੱਟੋ ਜਾਂ ਗੰਦਗੀ ਨਾ ਫੈਲਾਈ ਜਾਵੇ।
ਦੇਖੋ, ਉਹਦਾ ਨਾ ਕੋਈ ਪਾਲਿਸੀ ਹੁੰਦੀ ਹੈ, ਜੇ ਉਹਦੇ ਪਾਲਿਸੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਹੋਣਗੀਆਂ ਤੇ ਮੈਂ ਡੀਸੀ ਸਾਹਿਬ ਨੂੰ ਕਹੂੰਗਾ ਉਹ ਵੀ ਕਰਵਾ ਦੇਣਗੇ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਜਗ੍ਹਾ ਇਹ ਬੋਰਡ ਲੱਗੇ ਨੇ। ਗੱਲ ਇਹ ਕਿ ਲੋਕ ਦੇ ਧਿਆਨ ਦੇਣ ਦੀ ਗੱਲ ਹੈ ਨਾ। ਬੋਰਡ ਖਣੋ ਤੇ ਇਹ ਨਹੀਂ ਹੈਗਾ ਕਿ ਬੋਰਡ ਖਣੋ ਇਹ ਗੰਦ ਮਤਲਬ ਨਹੀਂ ਲਾਉਂਦੇ। ਇੱਥੇ ਤਾਂ ਨੋ ਪਾਰਕਿੰਗ ਦਾ ਬੋਰਡ ਲੱਗਾ ਹੋਇਆ, ਲੋਕ ਪਾਰਕਿੰਗ ਉੱਥੇ ਜਿੱਦ ਕਰਕੇ ਲਾਉਂਦੇ। ਸੋ ਇਹ ਕਿਤੇ ਨਾ ਕਿਤੇ ਸਾਨੂੰ ਸਿਸਟਮ ਨੂੰ ਵੀ ਐਕਟਿਵ ਕਰਨਾ ਪੈਣਾ, ਲੋਕਾਂ ਨੂੰ ਵੀ ਸੁਧਾਰ ਵਾਲੇ ਬੰਨੇ ਸੋਚਣਾ ਪੈਣਾ ਵੀ ਕੁਝ ਜਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਉਹਨਾਂ ਆਪਾਂ ਨੂੰ ਵੀ ਨਿਭਾਉਣੀਆਂ ਪੈਣੀਆਂ।